ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਣੇ ਠੀਕ ਠਾਕ ਜੀ? ਆਪਾਂ ਵੀ ਬਹੁਤ ਵਧੀਆ। ਅੱਜ ਵਾਲੀ ਵੀਡੀਓ ਤੁਸੀਂ ਦੇਖਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਸੀਗਾ ਕਿ ਜਿਹੜੀ ਅੱਜ ਦੀ ਵੀਡੀਓ ਆ ਨਾ, ਉਹਦੇ ਵਿੱਚ ਮੈਨੂੰ ਪਤਾ ਨਹੀਂ ਕਿ ਤੁਹਾਨੂੰ ਦੇਖ ਕੇ ਕਿੱਦਾਂ ਦੀ ਲੱਗੇ, ਪਰ ਇੱਕ ਚੀਜ਼ ਜ਼ਰੂਰ ਸਿੱਖਣ ਨੂੰ ਮਿਲਦੀ ਆ ਕਿ ਜਿਹੜੇ ਲੋਕ ਕਿਸੇ ਨਾਲ ਮਾੜਾ ਕਰਦੇ ਨੇ, ਗਲਤ ਕਦਮ ਚੁੱਕਦੇ ਨੇ ਜ਼ਿੰਦਗੀ 'ਚ ਜਾਂ ਕਿਸੇ ਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹ ਆਪਣੇ ਭੈਣ ਭਰਾਵਾਂ ਦੇ, ਆਪਣੇ ਬੱਚਿਆਂ ਦੇ ਵੀ ਸਗੇ ਨਹੀਂ ਹੁੰਦੇ। ਅੱਜ ਵਾਲੀ ਵੀਡੀਓ ਦੇ ਵਿੱਚ ਸਾਨੂੰ ਇਹੋ ਚੀਜ਼ ਸਿੱਖਣ ਨੂੰ ਮਿਲਣੀ ਆ। ਹੁਣ ਤੁਸੀਂ ਵੀਡੀਓ ਕਰੋ ਇੰਜੋਏ ਤੇ ਜਰੂਰ ਆਪਣੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।
ਦੀਪ, ਦੀਪ।
ਹਾਂਜੀ।
ਛੇਤੀ ਇੱਧਰ ਆ।
ਕੀ ਹੋ ਗਿਆ?
ਰਮਨ ਹੋਣਾ ਦੱਸਿਆ ਤੈਨੂੰ ਕੁਛ?
ਰਮਨ ਨੇ ਦੱਸਿਆ?
ਉਹਨਾਂ ਪਰਚਾ ਕਰਾਤਾ ਪਰਸੋਂ ਦਾ।
ਪਰਚਾ ਕਰਾਤਾ ਆ?
ਤੇ ਹੋਰ।
ਉਹਨਾਂ ਦੇ ਹੋਇਆ ਆ?
ਉਹ ਪਰਚਾ ਉਹਨਾਂ ਦੇ ਹੋਇਆ, ਤੇਰਾ ਵੀ ਨਾਮ ਵਿੱਚ ਹੈਗਾ ਵਾ।
ਹਾਏ ਹਾਏ, ਮੇਰਾ ਨਾਂ?
ਉਹ ਤੇ ਘਰੋਂ ਭੱਜ ਗਏ ਆਪ, ਆਪ ਦੇ ਲਾਂਭੇ ਛੰਬੇ ਆ, ਦੱਸਿਆ ਥੋੜਾ ਸਾਨੂੰ।
ਇਹ ਕੰਮ ਨਾ ਚੰਗਾ ਨਹੀਂ ਕੀਤਾ ਰਮਨ ਨੇ, ਮੈਨੂੰ ਦੱਸਿਆ ਨਹੀਂ ਗਾ ਕੁਝ ਵੀ ਇਹਨੇ।
ਤੂੰ ਗੱਲ ਸੁਣ ਲੈ ਮੇਰੀ ਹੁਣ, ਤੂੰ ਡਾਕੂਮੈਂਟ ਲੈ ਆਪਣੇ ਸਾਰੇ, ਪਾਸਪੋਰਟ ਵੀ ਲੈ ਲੈ ਨਾਲ ਦੋਵਾਂ ਦੇ, ਮੈਂ ਵੀ ਨਿਕਲ ਜਾਣਾ ਨਾਲ ਹੀ, ਪਤਾ ਨਹੀਂ ਹੁੰਦਾ ਜੇ ਤੂੰ ਨਾ ਨਾ ਹੋਈ ਇੱਥੇ ਤੇ ਹੋਰ ਨਾ ਮੇਰਾ ਵੀ ਨਾਲ ਹੀ ਵਿੱਚੇ ਟੰਗਿਆ ਹੋਇਆ ਮੈਨੂੰ ਵੀ।
ਹਾਏ ਰੱਬਾ, ਇਹ ਕੀ ਹੋ ਗਿਆ?
ਜਿਹੜਾ ਗਹਿਣਾ ਗੱਟਾ ਹੈਗਾ ਨਾ, ਉਹ ਵੀ ਲੈ ਲੈ ਨਾਲ, ਪੈਸੇ ਲੈ ਤੇ ਛੇਤੀ ਕਰ, ਨਿਕਲ ਗਏ ਆਪਾਂ।
ਇਸੇ ਗੱਲ ਦਾ ਮੈਨੂੰ ਡਰ ਸੀ, ਪਰ ਰਮਨ ਨੇ ਨਾ ਚੰਗਾ ਨਹੀਂ ਕੀਤਾ ਮੇਰੇ ਨਾਲ। ਮੈਂ ਹੁਣੇ ਉਹਨੂੰ ਫੋਨ ਕਰਦੀ ਆ ਵੀ ਕਿੱਥੇ ਆ ਉਹ।
ਕਰ ਲਾ।
ਉਹਦਾ ਨਹੀਂ ਫਰਜ਼ ਬਣਦਾ ਮੈਨੂੰ ਦੱਸਣ ਦਾ? ਦੱਸਿਆ ਨਹੀਂ ਮੈਨੂੰ ਉਹਨੇ ਕੁਝ ਵੀ। ਫੋਨ ਲਾਉਣੀ ਇਹਨੂੰ।
ਨੰਬਰ ਤੇ ਹੁਣੇ ਇਨਕਮਿੰਗ ਕਾਲ ਰਿਸੀਵ ਨਹੀਂ ਹੋ ਰਹੀ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਮੁੜ ਕੋਸ਼ਿਸ਼ ਕਰੋ।
ਉਹ ਇਹ ਕਿੱਥੋਂ ਲੱਗਣੇ ਆ?
Trying to reach cannot receive.
ਉਹਨਾਂ ਨੰਬਰ ਬੰਦ ਕੀਤੇ ਆਪਣੇ।
Please try again later.
ਫੇਰ ਦੁਬਾਰਾ ਲਾ ਕੇ ਵੇਖਾਂ।
ਲਾ ਕੇ ਵੇਖ ਲਾ, ਦੂਜੇ ਨੰਬਰ ਤੇ ਲਾ ਲਾ।
ਆ ਦੂਜਾ ਨੰਬਰ ਲਾ ਕੇ ਵੇਖਨੀ ਆ।
ਤੇ ਹੁਣੇ ਇਨਕਮਿੰਗ ਕਾਲ ਰਿਸੀਵ ਨਹੀਂ ਕਰਕੇ ਥੋੜੀ ਦੇਰ
ਹਾਏ ਹਾਏ, ਇਹ ਵੀ ਬੰਦ ਆਉਣ ਡਿਆ ਆ।
ਉਹ ਉਹਨਾਂ ਆਪਣਾ ਕੰਮ ਸਾਂਭ ਲਿਆ ਵਾ, ਇਹ ਨਹੀਂ ਕਿ ਲੱਗਣੇ। ਤੂੰ ਇਦਾਂ ਕਰ, ਤੂੰ ਆਪਣਾ ਸਮਾਨ ਸਾਂਭ ਤੇ ਚੱਲੀਏ। ਮੈਨੂੰ ਉੱਥੋਂ ਆਇਆ ਫੋਨ ਕਿਸੇ ਬੰਦੇ ਦਾ ਤੇ ਮੈਂ ਕਹਿਣਾ ਵੀ ਅਜੇ ਪੁਲਿਸ ਨਹੀਂ ਉਹ ਸਾਡੇ ਤੱਕ ਪਹੁੰਚੀ, ਤੇ ਜੇ ਕੋਈ ਗੱਲਬਾਤ ਹੋ ਗਈ ਨਾ ਤਾਂ ਉਹਨਾਂ ਸਾਨੂੰ ਫਸਾ ਦੇਣਾ, ਆਪ ਨਿਕਲ ਜਾਣਾ ਉਹਨਾਂ। ਉਹ ਹੈਦਾ ਸਿਰ ਸੁੱਟ ਕੇ ਨਾ ਬਹਿ, ਤੈਨੂੰ ਜਿਹੜਾ ਕੰਮ ਕਿਹਾ ਨਾ ਉਹ ਕਰ। ਪੈਸਾ, ਸੋਨਾ ਤੇ ਜਿਹੜੇ ਪਾਸਪੋਰਟ ਵਾ ਨਾ, ਉਹ ਵੀ ਲੈ ਲੈ ਨਾਲ। ਉਹ ਛੇਤੀ ਕਰ ਤੂੰ, ਉਹ ਸਾਂਭ ਪਹਿਲਾਂ ਕੰਮ।
ਚਲੋ ਕੋਈ ਗੱਲ ਨੀ, ਮੈਂ ਸਮਾਨ ਕੱਢਣੀ ਆ। ਤੇ ਜਾਣਾ ਕਿੱਥੇ ਆ?
ਉਹ ਵੀ ਤੈਨੂੰ ਦੱਸਣਾ ਵਾ, ਆ ਸਮਾਨ ਤੇ ਰੱਖ ਪਹਿਲਾਂ। ਜੱਬ ਪਾ ਕੇ ਬਹਿ ਜਣੀ ਹੋਣੀ ਇਹਨੇ।
ਰਮਨ, ਕੀ ਸੋਚੀ ਪਈ ਆ?
ਸੋਚਣਾ ਸਾਚਣਾ ਮੈਂ ਕੀ ਆ, ਸੋਚਣ ਡਈ ਆ ਵੀ ਦੀਪ ਭੈਣ ਜੀ ਫੋਨ ਕਰਦੇ ਹੀ ਹੋਣੇ ਆ।
ਰਮਨ ਨੂੰ ਫੋਨ ਤੇ ਕਰਦੇ ਹੋਣੇ ਆ, ਪਰ ਅਸੀਂ ਨੰਬਰ ਚੇਂਜ ਕਰ ਲਏ ਆ।
ਆ ਵੀ ਆਪਾਂ ਚੰਗਾ ਕੀਤਾ ਵਾ ਜਿਹੜੇ ਨੰਬਰ ਚੇਂਜ ਕਰ ਲਏ ਆ। ਨੰਬਰ ਤਾਂ ਨਾ ਕਿਸੇ ਕੋ ਹੋਊਗਾ, ਨਾ ਕੋਈ ਫੋਨ ਹੀ ਕਰ ਸਕੂਗਾ ਸਾਨੂੰ।
ਪਤਾ ਗੱਲ ਕੀ ਆ, ਮੈਨੂੰ ਇਹ ਆ ਵੀ ਘਰ ਬਾਰ ਤਾਂ ਅਸੀਂ ਛੱਡਤਾ ਸੀ, ਤੇ ਮੰਨ ਲਾ ਜੇ ਦੀਪ ਨੂੰ ਫੜ ਵੀ ਲੈਣਗੇ ਤੇ ਸਾਡਾ ਪਤਾ ਤਾਂ ਨਾ ਹੋਊਗਾ ਵੀ ਉਹ ਕਿੱਥੇ ਆ ਤੇ ਕਿੱਥੇ ਨਹੀਂ।
ਇਹੋ ਤੇ ਗੱਲ ਵਾ, ਆ ਤੇ ਨਾ ਦਿਮਾਗ ਹੀ ਕੰਮ ਕਰ ਗਿਆ। ਜੇ ਨੰਬਰ ਉਹ ਰੱਖਦੇ ਨਾ, ਅਸੀਂ ਤੇ ਫੜੇ ਹੀ ਫੜੇ ਹਾਂ ਫਿਰ।
ਓਏ ਆਹੋ, ਨਾਲੇ ਗੱਲ ਇਹ ਆ ਰਮਨ, ਮੈਂ ਨਾ ਰਮਨ ਬੰਦੇ ਕਿਸੇ ਨਾਲ ਕੀਤੀ ਆ ਗੱਲ। ਉਹਨੂੰ ਮੈਂ ਇਹ ਗੱਲ ਦੱਸੀ ਆ ਕਿ ਪੁਲਿਸ ਜੇ ਸਾਨੂੰ ਲੱਭੂਗੀ ਤੇ ਉਹਨਾਂ ਨੇ ਪੁਰਾਣੇ ਨੰਬਰਾਂ ਤੇ ਟਰੇਸ ਕਰ ਕਰ ਵੇਖਣੀ ਆ। ਉਹ ਕਹਿੰਦਾ ਪਰਵਾਹ ਨਾ ਕਰੋ ਤੁਸੀਂ, ਉਹ ਕਦੀ ਕਿਸੇ ਪਿੰਡ ਚਲ ਜਾਂਦਾ ਵਾ, ਕਦੀ ਕਿਤੇ ਚਲ ਜਾਂਦਾ ਵਾ।
ਅੱਛਾ,
ਉਹ ਇੱਕ ਥਾਂ ਥੋੜ੍ਹਾ ਬਹਿੰਦਾ ਵਾ।
ਇਹਦਾ ਮਤਲਬ ਵੀ ਉਹ ਦੂਰ ਦੂਰ ਜਾ ਕੇ ਫੇਰ ਉਹ ਖੋਲਦਾ ਫੋਨ।
ਹਾਂ।
ਇਹ ਆ ਵੀ ਲੋਕੇਸ਼ਨ ਉੱਥੋਂ ਦੀ ਸ਼ੋਅ ਹੋਊਗੀ ਉਹਨਾਂ ਨੂੰ, ਤੇ ਆਹ ਤਾਂ ਵਧੀਆ ਕੰਮ ਆ, ਉਹ ਆਪੇ ਉੱਧਰ ਫਿਰਦੇ ਰਹਿਣਗੇ, ਅਸੀਂ ਆਰਾਮ ਨਾਲ ਇੱਥੇ ਬੈਠੇ ਆ।
ਹਾਂ, ਅਸੀਂ ਬੜੀ ਸੇਫ ਜਗ੍ਹਾ ਤੇ ਬੈਠੇ ਆ, ਇੱਥੇ ਕਿਸੇ ਨੇ ਆਉਣਾ ਨਹੀਂ ਜਾਣਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਪਰ ਨਾ ਮੈਨੂੰ ਇੱਕ ਗੱਲ ਦਾ ਡਰ ਵਾ, ਗਾੜੀ ਠੰਡ ਆਉਣ ਡਈ ਆ, ਬੰਬੀ ਤੇ ਕਿੰਨਾ ਕੁ ਟਾਈਮ ਕੱਢਾਂਗੇ ਆਪਾਂ?
ਉਹ ਕੋਈ ਗੱਲ ਨਹੀਂ, ਮਹੀਨਾ ਕੁ ਤੂੰ ਕੱਟ, ਮੁੜ ਕੇ ਕੋਈ ਨਾ ਕੋਈ ਹੱਲ ਲੱਭ ਜਾਣਾ ਵਾ। ਰਮਨ ਤੂੰ ਤੇ ਜਾਣ ਕੇ ਡਰੀ ਜਾਣ ਡਈ ਆ। ਤੇਰੇ ਹੁੰਦਿਆਂ ਲਵਲੀ ਕਹਿ ਕੇ ਤੇ ਗਿਆ ਸੀ ਵੀ ਡੈਡੀ ਜੀ ਫਿਕਰ ਨਾ ਕਰਿਓ, ਮੈਨੂੰ ਕੁਆਟਰ ਮਿਲ ਗਿਆ ਤੇ ਮੈਂ ਤੁਹਾਨੂੰ ਸੱਦ ਲੈਣਾ ਵਾ। ਤੇ ਜਦੋਂ ਅਸੀਂ ਉੱਥੇ ਚਲੇ ਗਏ ਨਾ, ਫੇਰ ਨਹੀਂ ਪਰਵਾਹ ਸਾਨੂੰ ਕੋਈ।
ਉਹ ਫੇਰ ਤੇ ਨਹੀਂ ਪਰਵਾਹ, ਚੱਲ ਜਿੰਨਾ ਚਿਰ ਜਾਂਦੇ ਨੀ ਗੇ ਉਨਾ ਚਿਰ ਫਿਕਰ ਤੇ ਹੈਗਾ ਹੀ ਆ ਨਾ। ਇੱਥੇ ਤੇ ਮੇਰਾ ਦਿਨ ਨਹੀਂ ਲੰਘਦਾ, ਆਪਣੇ ਘਰ ਸੌ ਕੰਮ ਧੰਦਾ ਕਰੀਦਾ ਸੀ, ਕਦੀ ਕੱਪੜੇ ਧੋ ਲਏ, ਕਦੀ ਰੋਟੀ ਬਣਾ ਲਈ, ਕਦੀ ਸਫਾਈਆਂ ਵੱਲ ਹੋ ਗਏ। ਇੱਥੇ ਆਣ ਕੇ ਤੇ ਨਾ ਮੈਂ ਸ਼ਦੈਣ ਹੀ ਹੋ ਗਈ ਆ।
ਰਮਨ ਗੱਲ ਤੇ ਤੇਰੀ ਠੀਕ ਆ, ਹੁਣ ਮੇਰਾ ਵੀ ਕਿਹੜਾ ਇੱਥੇ ਦੇਣਾ ਲੰਘਦਾ ਵਾ, ਸਾਰਾ ਸਾਰਾ ਦਿਨ ਇੱਥੇ ਬੰਬੀ ਤੇ ਬੈਠਿਆ, ਧਿਆਨ ਤੇ ਰਹਿੰਦਾ ਘਰ 'ਚ ਹੀ ਵੀ ਉੱਥੇ ਕੀ ਬਣਦਾ ਹੋਊਗਾ। ਚੱਲ ਕੋਈ ਗੱਲ ਨਹੀਂ, ਜੇ ਹੁਣ ਮਹਾਰਾਜ ਨੇ ਪਾਤੀ ਆ, ਕੱਟਣੀ ਤੇ ਪੈਣੀ ਆ, ਥੋੜ੍ਹਾ ਹੀ ਟਾਈਮ ਆ। ਅਜੇ ਲੋਕੀ ਉਹਨਾਂ ਨੂੰ ਚੁੱਕਣ ਚੱਕਣ ਡਏ ਆ ਵੀ ਤੁਸੀਂ ਇੱਦਾਂ ਕਰ ਦਿਓ, ਇੱਦਾਂ ਕਰ ਦਿਓ, ਅਜੇ ਚੁੱਕਣਾ 'ਚ ਵਾ ਜੋਬਨ ਵੀ ਲੋਕਾਂ ਦੀਆਂ 'ਚ। ਤੇ ਕੋਈ ਗੱਲ ਨਹੀਂ ਆ, ਫਿਕਰ ਨਾ ਕਰ, ਸਾਰਾ ਹੀ ਮਹਾਰਾਜ ਨੇ ਹੱਲ ਕਰ ਦੇਣਾ ਸਾਡਾ। ਚੱਲ ਰਮਨ ਤੂੰ ਫਿਕਰ ਨਾ ਕਰ, ਸਵੇਰ ਦੀ ਤੂੰ ਭੁੱਖੀ ਬੈਠੀ ਆ, ਮੈਂ ਤੇਰੇ ਲਈ ਲਿਆਂਦਾ ਖਾਣ ਨੂੰ, ਆ ਚਲੀਏ।
ਖਾਣਾ ਖੂਣਾ ਕੀ ਆ, ਕੋਈ ਚੀਜ਼ ਖਾਣ ਨੂੰ ਦਿਲ ਨਹੀਂ ਕਰਨ ਡਿਆ। ਕਿੱਦਾਂ ਦਾ ਘਰ ਬਾਹਰ ਛੱਡ ਕੇ ਕਿੱਥੇ ਆਣ ਕੇ ਬਹਿ ਗਏ ਆ।
ਉਹ ਚੱਲ ਹੁਣ ਟਾਈਮ ਤੇ ਕੱਢਣਾ ਹੀ ਪੈਣਾ ਵਾ।
ਟਾਈਮ ਕੀ ਕੱਢਣਾ ਵਾ, ਆ ਵੀ ਸਾਡੇ ਕਰਮਾਂ 'ਚ ਕੰਮ ਹੈਗਾ ਸੀ ਜਿਹੜਾ ਵੇਖਣ ਡਏ ਆ।
ਚੱਲ ਆ ਜਾ, ਡਾਕੂਮੈਂਟ ਪਾ ਲਈ ਨਾ ਇਹ ਚ?
ਡਾਕੂਮੈਂਟ ਮੈਂ ਪਾ ਲਏ ਆ। ਮੇਰੀ ਸੁਣੋ ਗੱਲ, ਮੇਰਾ ਇਰਾਦਾ ਬਣ ਡਿਆ ਆ, ਜੇ ਰਮਨ ਦਾ ਫੋਨ ਨਹੀਂ ਗਾ ਲੱਗਣ ਡਿਆ ਤਾਂ ਉਹਨੂੰ ਵਾਇਸ ਮੈਸੇਜ ਭੇਜਦਾ।
ਹਾਂ, ਇਦਾਂ ਕਰ ਲਾ, ਮੈਸੇਜ ਕਰ ਦੇ, ਪਰ ਇਹ ਨਾ ਦਸੀਂ ਕਿ ਅਸੀਂ ਚੱਲੇ ਆ ਕਿਤੇ।
ਨਹੀਂ ਦੱਸਦੀ, ਸਿਰਫ ਇੰਨੀ ਗੱਲ ਹੀ ਕਹਿਣੀ ਆ ਵੀ ਮੈਂ ਤੈਨੂੰ ਫੋਨ ਕਰਨ ਡਈ ਹਾਂ, ਤੂੰ ਫੋਨ ਹੀ ਨਹੀਂ ਚੁੱਕਣ ਡਈ।
ਆਹੋ, ਮੈਸੇਜ ਹੀ ਇਕੱਲਾ ਕਰੀਂ।
ਮੈਸੇਜ ਹੀ ਕਰੂੰਗੀ।
ਹੈਲੋ ਰਮਨ ਬਾਬੂ, ਤੂੰ ਕਿੱਥੇ ਆ? ਮੈਂ ਤੈਨੂੰ ਕਦੋਂ ਦੀ ਫੋਨ ਕਰਨ ਡਈ ਆ, ਤੂੰ ਫੋਨ ਹੀ ਨਹੀਂ ਚੁੱਕਣ ਡਈ। ਚੱਲ ਮੈਨੂੰ ਦੱਸੀ ਤੂੰ ਕਿੱਥੇ ਆ, ਮੈਂ ਤੈਨੂੰ ਮਿਲਣਾ ਸੀ।
ਉਹ ਬਸ ਰਹਿਣ ਦੇ, ਇੰਨਾ ਹੀ ਬੜਾ। ਆ ਜਾ।
ਚਲੋ ਛੇਤੀ ਕਰੋ,
ਉਹ ਫੜੀ ਜਰਾ, ਮੈਂ ਮੋਟਰਸਾਈਕਲ ਮੋੜਾ।
ਆ ਜਾਓ ਆ ਜਾਓ ਛੇਤੀ।
ਲੈ ਜੋਬਨ ਵੀ ਆ ਗਏ। ਹੋਰ ਸਤਿ ਸ਼੍ਰੀ ਅਕਾਲ, ਕਿੱਦਾਂ ਜੋਬਨ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਕਿੱਦਾਂ ਆਉਣੇ ਹੋਏ,
ਵਧੀਆ ਵਧੀਆ। ਆਉਣਾ ਕੀ ਆ, ਮੈਂ ਤਾਂ ਤੁਹਾਡੇ ਵੱਲ ਹੀ ਆਇਆ ਸੀਗਾ, ਮੈਨੂੰ ਤਾਂ ਟਕਾਈ ਨਹੀਂ ਆਉਂਦੀ ਘਰ।
ਕੀ ਗੱਲ ਆ?
ਗੱਲ ਕੀ ਉਹੀ, ਮੈਂ ਕਿਹਾ ਕਿੱਦਾਂ ਲੱਗਾ ਪਤਾ ਕੁਛ ਕਿ ਨਹੀਂ ਅਜੇ?
ਯਾਰ ਮੈਂ ਹੁਣੇ ਹੀ ਗੱਲ ਕਰਕੇ ਹਟਿਆ ਸੀ ਉਹਨਾਂ ਦੇ ਨਾਲ।
ਕੀ ਜਾਂਦੇ ਆ?
ਕਹਿੰਦੇ ਆ ਕਿ ਜਦੋਂ ਫੋਨ ਕਰਦੇ ਆ ਉਦੋਂ ਫੋਨ ਔਨ ਕਰਦੇ ਆ ਤੇ ਬਾਅਦ ਵਿੱਚ ਫੋਨ ਬੰਦ ਕਰ ਲੈਂਦੇ ਆ।
ਹੂੰ
ਤੇ ਮੈਂ ਕਿਹਾ ਤੁਸੀਂ ਲੋਕੇਸ਼ਨ ਲਾਓ, ਜਦੋਂ ਔਨ ਕਰਦੇ ਉਦੋਂ ਵੇਖੋ ਕਿੱਥੋਂ ਕਰਦੇ ਆ, ਕਿਹੜੇ ਟਾਵਰ ਦੀ ਰੇਂਜ ਆਉਂਦੀ ਆ।
ਹੂੰ
ਕਹਿੰਦੇ ਅਸੀਂ ਆਪਣੇ ਵੱਲੋਂ ਤੇ ਪੂਰਾ ਜ਼ੋਰ ਲਾ ਰਹੇ ਆ, ਪਰ ਮੈਨੂੰ ਕੁਛ ਥੋੜ੍ਹਾ ਜਿਹਾ ਸ਼ੱਕ ਲੱਗਦਾ ਕਿਤੇ ਕਿ ਕੋਈ ਪ੍ਰਸ਼ਾਸਨ ਦੇ ਪ੍ਰਭਾਵ ਨਾ ਕੋਈ ਪਾਇਆ ਹੋਵੇ।
ਅੱਛਾ,
ਤੇ ਮੈਂ ਚਾਹੁੰਦਾ ਕਿ ਜਾਂ ਨਹੀਂ ਤੇ ਫਿਰ ਵੱਡੇ ਅਫਸਰ ਦੇ ਨਾ ਪੇਸ਼ ਹੋਈਏ, ਸਾਹਿਬ ਦੇ ਪੇਸ਼ ਹੋ ਕੇ ਗੱਲਬਾਤ ਦੱਸੀਏ ਆਪਣੇ, ਤੇ ਤੇ ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਦੱਸੋ, ਅਸੀਂ ਤੁਹਾਡੇ ਨਾਲ ਤੁਰਾਂਗੇ, ਕੋਈ ਗੱਲ ਨਹੀਂ।
ਤੇ
ਤੁਹਾਨੂੰ ਜਿੱਦਾਂ ਠੀਕ ਲੱਗਦਾ ਨਾ ਤੁਸੀਂ ਦੱਸ ਦਿਓ, ਅਸੀਂ ਤੁਹਾਡੇ ਨਾਲ, ਜੇ ਨਾ ਤੁਰਾਂਗੇ ਤਾਂ ਕਹਿਓ।
ਠੀਕ ਹੈ, ਅੱਜ ਦਾ ਦਿਨ ਮੈਨੂੰ ਵੇਖ ਲਾਂ ਦਿਓ, ਜੇ ਤੇ ਕਿਸੇ ਪਾਸੇ ਨਾਲ ਗੱਲ ਲਾਈ ਠੀਕ ਆ, ਨਹੀਂ ਤੇ ਸਾਹਿਬ ਦੇ ਪੇਸ਼ ਹੁੰਦੇ ਆ ਤੇ ਅਸੀਂ ਇਹ ਦੱਸਦੇ ਆ, ਤੇ ਫਿਰ ਮੈਨੂੰ ਲੱਗਦਾ ਵੀ ਇਨਸਾਫ ਮਿਲ ਜੂਗਾ।
ਇਹ ਆ ਵੀ ਹੁਣ ਇਹਨਾਂ ਚੀਜ਼ਾਂ ਦਾ ਤੁਹਾਨੂੰ ਹੀ ਪਤਾ ਵਾ, ਤੇ ਇਹ ਆ ਵੀ ਜੇ ਤੁਸੀਂ ਕਰਵਾ ਦੋਗੇ ਤੇ ਵਧੀਆ ਵੀ, ਨਹੀਂ ਤੇ ਅਸੀਂ ਕਿਹਨੂੰ ਜਾ ਕੇ ਕਵਾਂਗੇ ਦੱਸੋ?
ਨਹੀਂ ਨਹੀਂ ਹੱਲ ਹੋ ਜੂਗਾ, ਰਹੇਗਾ ਨਹੀਂ ਕੰਮ, ਹੋ ਜੂਗਾ ਹੱਲ ਸੌ ਪਰਸੈਂਟ।
ਹੂੰ ਲੋਕੇਸ਼ਨ ਤਾਂ ਕਹਿੰਦੇ ਨਹੀਂ ਮਿਲਦੀ ਹੈਗੀ।
ਜੇ ਗੱਲ ਲੋਕੇਸ਼ਨ ਦੀ ਕਰਦੇ ਹੋ ਨਾ, ਤੇ ਲੋਕੇਸ਼ਨ ਉਹ ਬੰਦੇ ਘਰਾਟੀਏ ਨੇ ਇਹ ਚੀਜ਼ ਦੇ, ਉਹਨਾਂ ਨੂੰ ਪਤਾ ਇਹ ਚੀਜ਼ ਬਾਰੇ ਵੀ ਲੋਕੇਸ਼ਨ ਕਿੱਦਾਂ ਟਰੇਸ ਹੁੰਦੀ ਆ। ਜੋ ਇੱਕ ਥਾਂ ਫੋਨ ਕਰ ਲੈਂਦੇ, ਮੁੜ ਕੇ ਦੂਸਰੇ ਪਿੰਡ 'ਚੋਂ ਜਾ ਕੇ ਫੋਨ ਕਰਦੇ ਨੇ, ਤੀਸਰੇ ਪਿੰਡ 'ਚੋਂ ਕਰਦੇ ਨੇ, ਫੋਨ ਬੰਦ ਕਰ ਲੈਂਦੇ ਨੇ। ਜਦੋਂ ਫੋਨ 'ਤੇ ਗੱਲ ਕਰਦੇ ਨੇ ਉਦੋਂ ਔਨ ਕਰਦੇ ਆ ਤੇ ਫਿਰ ਫੋਨ ਬੰਦ ਕਰ ਲੈਂਦੇ ਨੇ, ਤੇ ਉਹ ਪਿੰਡ 'ਚੋਂ ਫੋਨ ਨਹੀਂ ਕਰਨਾ, ਮੁੜ ਕੇ ਦੂਰ ਜਾ ਕੇ ਹੋਰ ਨੰਬਰ ਤੋਂ ਹੀ ਫੋਨ ਕਰ ਲੈਂਦੇ ਨੇ। ਇਹ ਕਰਕੇ ਉਹ ਨੰਬਰ ਟਰੇਸ ਨਹੀਂ ਹੋਣ ਡਿਆ, ਲੋਕੇਸ਼ਨ ਤਾਂ ਨਹੀਂ ਪਤਾ ਲੱਗਣ ਡਈ। ਇੱਕ ਜਗ੍ਹਾ ਹੋਵੇ ਤੇ ਬੰਦਾ ਟਰੇਸ ਕਰ ਲੇ। ਆਪਣਾ ਮਹਿਕਮਾ ਤੇ ਪੂਰਾ ਪ੍ਰਸ਼ਾਸਨ ਤੇ ਪੂਰਾ ਜ਼ੋਰ ਲਾ ਰਿਹਾ, ਬਾਕੀ ਸੱਚੇ ਪਾਤਸ਼ਾਹ ਕਿਰਪਾ ਕਰੂਗਾ, ਕੋਈ ਗੱਲ ਨਹੀਂ, ਹੱਕ ਦੀਆਂ ਹੱਕੀ ਨਿਭਣਗੀਆਂ, ਪੂਰਾ ਇਨਸਾਫ ਮਿਲੂਗਾ।
ਇਹਨਾਂ ਗੱਲਾਂ ਦਾ ਤੇ ਵੀਰ ਜੀ ਤੁਹਾਨੂੰ ਪਤਾ ਵਾ, ਹੁਣ ਟੈਕਨੀਕਲ ਗੱਲਾਂ ਦਾ ਬਹੁਤਾ ਮੈਨੂੰ ਪਤਾ ਨਹੀਂਗਾ। ਤੇ ਇਹ ਆ ਵੀ ਜਿੱਦਾਂ ਤੁਸੀਂ ਕਰੋਗੇ ਨਾ ਠੀਕ ਹੀ ਕਰੋਗੇ, ਤੇ ਤੁਸੀਂ ਕਰੋਗੇ, ਅਸੀਂ ਤੁਹਾਡੇ ਨਾਲ ਹੀ ਆ, ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਪਤਾ ਕੀ ਆ, ਤੁਸੀਂ ਚਿੰਤਾ ਨਾ ਕਰੋ, ਅਸੀਂ ਆਪਣੇ ਹਿਸਾਬ ਦੇ ਨਾਲ ਜਿਵੇਂ ਕੰਮ ਕਰ ਰਹੇ ਆ ਨਾ, ਸਾਨੂੰ ਪਤਾ ਪ੍ਰੋਸੈਸ ਇਹ ਕਿੱਦਾਂ ਹੱਲ ਹੁੰਦਾ ਹੁੰਦਾ।
ਹੂੰ ਹੂੰ
ਤੇ ਥੋੜ੍ਹਾ ਜਿਹਾ ਹੌਸਲਾ ਕਰੋ, ਜਿੱਥੇ ਇੰਨਾ ਟਾਈਮ ਰੁਕ ਗਏ ਹੋ ਨਾ, ਤੇ ਥੋੜ੍ਹਾ ਜਿਹਾ ਹੌਸਲਾ ਹੋਰ ਕਰੋ।
ਹੈਗੇ ਉਹਦਾ ਲਾਗੇ ਛਾਗੇ ਕਿਤੇ?
ਨੇੜੇ ਤੇੜੇ ਆ ਬੰਦੇ ਟਰੇਸ ਹੋ ਜਾਣੇ ਆ, ਜਲਦੀ ਜਲਦੀ ਫੜੇ ਜਾਣਗੇ।
ਠੀਕ ਹੈ, ਠੀਕ ਹੈ।
ਤੇ ਤੁਸੀਂ ਟੈਨਸ਼ਨ ਫਰੀ ਹੋਵੋ, ਇਹ ਕੰਮ ਹੁਣ ਕਰਵਾ ਕੇ ਰਵਾਂਗੇ ਆਪਾਂ। ਸੌ ਚੋਂ ਨੱਬੇ ਪਰਸੈਂਟ ਇਹ ਚੀਜ਼ ਹੱਲ ਕਰ ਚੁੱਕੇ ਹਾਂ, ਬਸ ਹੁਣ ਐਂਡ ਤੇ ਹੀ ਜਾਣ ਵਾਲੇ ਆ, ਆਪਾਂ ਫੜ ਲੈਣੇ ਆ ਬੰਦੇ, ਛੇਤੀ ਕਰ ਹੋ ਜਾਣੇ ਟਰੇਸ।
ਹੂੰ
ਤੇ ਚਿੰਤਾ ਨਹੀਂ ਕਰਨੀ ਇਹ ਗੱਲ ਦੀ।
ਠੀਕ ਹੈ, ਚਲੋ ਠੀਕ ਆ, ਕਰ ਲਓ ਤੁਸੀਂ।
ਜੇ ਮੇਰੇ ਤੇ ਭਰੋਸਾ ਵਾ ਨਾ, ਜੇ ਮੇਰੇ ਤੇ, ਫਿਰ ਟੈਨਸ਼ਨ ਫਰੀ ਹੋ ਕੇ ਰਹੋ।
ਹਾਂ ਨਹੀਂ ਨਹੀਂ ਵੀਰ ਜੀ, ਤਾਂ ਤੇ ਤੁਹਾਡੇ ਵੱਲ ਆਉਂਦੇ, ਹੋਰ ਕੱਲ੍ਹ ਹੀ ਆਉਂਦੇ ਆ। ਹੈਂ ਹਾਂ ਠੀਕ ਹੈ ਵੀਰ ਜੀ, ਠੀਕ ਹੈ।
ਹਾਂ, ਫਿਰ ਟੈਨਸ਼ਨ ਫਰੀ ਹੋ ਕੇ ਰਹੋ, ਕੋਈ ਗੱਲ। ਓਕੇ ਓਕੇ, ਸਤਿ ਸ਼੍ਰੀ ਅਕਾਲ।
ਮੰਮੀ, ਕਿਹੜੇ ਸੋਚੇ ਪਈ ਤੁਸੀਂ?
ਹਾਂ ਪੁੱਤ। ਨਹੀਂ ਨਹੀਂ, ਸੋਚਣਾ ਕੀ ਆ, ਉੱਦਾਂ ਹੀ ਬੈਠੀ ਆ।
ਮੇਰੀ ਗੱਲ ਸੁਣੋ, ਮਾਸੀ ਦਾ ਮੈਸੇਜ ਆਉਣ ਡਿਆ ਵਾ, ਮੈਨੂੰ ਲੱਗਦਾ ਵਾ ਦੂਜੇ ਨੰਬਰ ਤੇ ਫੋਨ ਕਰਦੇ ਹੋਣੇ ਆ ਉਹ। ਤੇ ਵੇਖੋ ਹਾਂ ਭਲਾ।
ਹੈਲੋ ਰਮਨ ਬਾਬੂ, ਤੂੰ ਕਿੱਥੇ ਆ? ਮੈਂ ਤੈਨੂੰ ਕਦੋਂ ਦੀ ਫੋਨ ਕਰਨ ਡਈ ਆ, ਤੂੰ ਫੋਨ ਹੀ ਨਹੀਂ ਚੁੱਕਣ ਡਈ। ਚੱਲ ਮੈਨੂੰ ਦੱਸੀ ਤੂੰ ਕਿੱਥੇ ਆ, ਮੈਂ ਤੈਨੂੰ ਮਿਲਣਾ ਸੀ।
ਲੈ ਸੰਦੀਪ, ਉਹ ਤੇ ਮਿਲਣ ਨੂੰ ਕਹਿਣ ਡਈ ਆ, ਮੈਂ ਤੁਹਾਨੂੰ ਮਿਲਣਾ ਵਾ। ਮੈਨੂੰ ਲੱਗਦਾ ਵਾ ਇਹਨੂੰ ਵੀ ਹੱਥਾਂ ਪੈਰਾਂ ਦੀਆਂ ਪੈ ਗਈਆਂ ਵਾ, ਇਹਨੂੰ ਪਤਾ ਲੱਗ ਗਿਆ ਹੋਣਾ ਵਾ ਵੀ ਉਹਨਾਂ ਤੇ ਪਰਚਾ ਹੋ ਗਿਆ ਵਾ। ਮੈਨੂੰ ਨਹੀਂ ਲੱਗਦਾ ਵੀ ਇਹ ਵੀ ਆਪਣੇ ਘਰ ਬੈਠੀ ਹੋਊਗੀ, ਇਹ ਵੀ ਗਾਂਹ ਪਛਾਈ ਆ, ਇਹਦੀ ਆਵਾਜ਼ ਮੈਨੂੰ ਉਦਾਂ ਦੀ ਲੱਗਣ ਡਈ ਓ।
ਅੱਜ ਮਾਸੀ ਨੂੰ ਚੇਤਾ ਆ ਗਿਆ ਵਾ, ਅੱਜ ਉਹ ਵੀ ਮੁਸੀਬਤ 'ਚ ਹੋਣੇ ਆ ਨਾ, ਤਾਂ ਹੀ ਕਹਿਣ ਡੇ ਹੋਣੇ ਆ ਕਿ ਮੈਨੂੰ ਮਿਲਣਗੇ ਤੇ ਮੈਂ ਵੀ ਉੱਥੇ ਰਹਿ ਪਊਂਗੀ।
ਨਹੀਂ ਨਹੀਂ, ਹੁਣ ਅਸੀਂ ਤੇ ਨਹੀਂ ਦੱਸਦੇ ਵੀ ਅਸੀਂ ਕਿੱਥੇ ਰਹਿਣ ਡਏ ਆ। ਜਦੋਂ ਸਾਨੂੰ ਲੋੜ ਸੀ ਇਹਨੇ ਠੋਕ ਕੇ ਜਵਾਬ ਦਿੱਤਾ ਸੀ ਵੀ ਮੈਨੂੰ ਕੰਮ ਆ, ਮੈਂ ਘਰ ਨਹੀਂ ਗੀ ਹੋਣਾ, ਤੁਸੀਂ ਜਿੱਥੇ ਮਰਜ਼ੀ ਰਹੋ। ਤੇ ਹੁਣ
ਮੰਮੀ, ਹੁਣ ਤੁਸੀਂ ਦੱਸਿਓ ਨਾ ਕਿ ਅਸੀਂ ਕਿੱਥੇ ਰਹਿਣ ਡੇ ਆ, ਆਪੇ ਲੱਭਦੇ ਰਹਿਣ।
ਨਾ ਮੈਂ ਦੱਸ ਕੇ ਫਾਹ ਪਾਉਣਾ ਵਾ, ਉਹ ਵੀ ਇੱਥੇ ਆ ਜੇ, ਕੀ ਪਤਾ ਕਿਸੇ ਨੂੰ ਦੱਸ ਹੀ ਨਾ ਦਵੇ, ਆਪ ਬਚਣ ਦੀ ਮਾਰੀ ਸਾਨੂੰ ਫਸਾ ਦੇ। ਇਹ ਤੇ ਮੈਂ ਕਦੀ ਵੀ ਨਹੀਂ ਕਰਦੀ ਇਦਾਂ ਦਾ ਕੰਮ।
ਇਹ ਵੀ ਗੱਲ ਮੰਮੀ ਤੁਹਾਡੀ ਸੱਚ ਵਾ।
ਆ ਤੇ ਨਾ ਤੂੰ ਚੰਗਾ ਟਿਕਾਣਾ ਲੱਭ ਲਿਆ ਆ।
ਇੱਥੇ ਠੀਕ ਵਾ।
ਹੈਂ, ਇੱਥੇ ਨੀ ਗਾ ਕਿਸੇ ਨੂੰ ਪਤਾ ਲੱਗਣਾ।
ਇੱਥੇ
ਵਾਕਈ ਸਹੀ ਗੱਲ ਹੈ ਤੁਹਾਡੀ, ਘੱਟੋ ਘੱਟ ਇੱਥੇ ਸੇਫ ਤੇ ਰਵਾਂਗੇ।
ਤੂੰ ਗੱਲ ਸੁਣ, ਰਮਨ ਦਾ ਫੋਨ ਤਾਂ ਨਹੀਂ ਆਇਆ ਵੇਖ।
ਰਮਨ ਦਾ ਫੋਨ ਤੇ ਨੀ ਗਾ ਆਇਆ, ਪਰ ਮੈਸੇਜ ਮੈਨੂੰ ਲੱਗਦਾ ਨੇ ਵੇਖ ਲਿਆ ਆ।
ਚੱਲ ਆਪੇ ਕਰੂਗੀ ਨਾ ਗੱਲ ਕਦੇ। ਇੱਥੇ ਠੀਕ ਹੀ ਆ ਮੈਂ ਕਹਿੰਦਾ।
ਹੈਂ, ਆਹ ਟਿਕਾਣਾ ਮੈਂ ਕਿਹਾ ਠੀਕ ਆ, ਇੱਥੇ ਕਿਹੜਾ ਕਿਸੇ ਨੂੰ ਪਤਾ ਲੱਗਣਾ।
ਸੰਦੀਪ, ਮੇਰਾ ਇਰਾਦਾ ਬਣ ਡਿਆ ਵਾ, ਹੁਣ ਸਾਡੀ ਗੱਲ ਥੱਲੇ ਤੇ ਆਈ ਆ।
ਹਾਂਜੀ,
ਇਹਨੂੰ ਫੋਨ ਲਾਵਾਂ ਨਾ, ਨਵੇਂ ਨੰਬਰ ਤੋਂ ਨਹੀਂ ਲਾਉਂਦੀ, ਪੁਰਾਣੇ ਨੰਬਰ ਤੋਂ ਨਾ WhatsApp ਤੋਂ ਨੰਬਰ ਲਾ ਲੈਂਦੀ ਇਹਦਾ, ਕਿਉਂਕਿ ਉੱਥੇ ਕਿਹੜੀ ਲੋਕੇਸ਼ਨ ਸ਼ੋਅ ਹੋਣੀ ਆ।
ਇੱਦਾਂ ਕਰ ਲਓ। ਕੋਈ ਗੱਲ ਨਹੀਂ ਮੰਮੀ, ਲਾ ਕੇ ਵੇਖੋ ਤੁਸੀਂ ਭਲਾ।
ਮੈਂ ਲਾਉਂਦੀ ਆ ਇਹਨੂੰ ਤੇ ਨਾ ਹੌਲੀ ਮੈਂ ਚੱਜ ਨਾ ਕਰੂੰਗੀ ਫਿਰ।
ਆਹ ਲਓ, ਫੋਨ ਵੀ ਆਉਣ ਡਿਆ ਜਿਹਦਾ।
ਚੱਲ ਕਰ ਗੱਲ, ਕੀ ਕਹਿੰਦੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ? ਠੀਕ ਠਾਕ ਹੈ ਰਮਨ?
ਠੀਕ ਠਾਕ ਆ। ਹੋਰ ਭੈਣ ਜੀ, ਮੈਨੂੰ ਗੋਲੀ ਵੱਜੀ ਆ, ਤੁਸੀਂ ਆਪਣਾ ਸੁਣਾਓ, ਤੁਹਾਡਾ ਕੀ ਹਾਲ ਚਾਲ ਵਾ?
ਨਹੀਂ ਮੈਂ ਤੈਨੂੰ ਕੀ ਦੱਸਾਂ, ਅਸੀਂ ਤਾਂ ਆਪ ਘਰੋਂ ਬੇਘਰ ਹੋ ਗਏ ਆ, ਘਰੋਂ ਤਾਂ ਨਿਕਲ ਆਏ ਆ। ਤੈਨੂੰ ਤਾਂ ਮੈਂ ਸਵੇਰ ਦੀ ਫੋਨ ਕਰਨ ਡਈ ਹਾਂ ਕਿ ਤੂੰ ਫੋਨ ਨਹੀਂ ਚੁੱਕਿਆ ਮੇਰਾ, ਮੈਸੇਜ ਤੂੰ ਮੇਰਾ ਹੁਣ ਵੇਖਿਆ ਆ। ਆਹੋ, ਤੂੰ ਮੈਨੂੰ ਦੱਸ ਤੇ ਦਿੰਦੀ। ਉਹ ਇਹਨਾਂ ਦਾ ਕੋਈ ਯਾਰ ਦੋਸਤ ਸੀ ਤੇ ਉਹਨੇ ਦੱਸਿਆ ਇਹਨਾਂ ਨੂੰ ਵੀ ਤੇਰੀ ਘਰ ਦੀ ਦਾ ਨਾਂ ਵਿੱਚ ਆਉਣ ਡਿਆ ਆ।
ਤੇ ਤੂੰ ਵੀ ਮੈਨੂੰ ਦੱਸ ਦਿੰਦੀ, ਮੈਂ ਤੇਰੇ ਕੋਲ ਆ ਜਾਂਦੀ। ਨੀ ਤੂੰ ਹੈ ਕਿੱਥੇ ਆ, ਮੈਨੂੰ ਇਹ ਦੱਸ।
ਨਾ ਅੱਜ ਭੈਣ ਜੀ ਤੁਹਾਨੂੰ ਘਰੋਂ ਨਿਕਲਣਾ ਪਿਆ ਤੇ ਸਾਡਾ ਚੇਤਾ ਆ ਗਿਆ, ਤੇ ਜਿੱਦਣ ਅਸੀਂ ਘਰੋਂ ਨਿਕਲੇ ਹਾਂ ਤੁਹਾਨੂੰ ਇਹੋ ਹੀ ਕਿਹਾ ਸੀ ਵੀ ਦਸ ਕੁ ਦਿਨ ਸਾਡੇ ਕਢਾ ਦਿਓ, ਕੋਈ ਨਹੀਂ ਤੁਹਾਡੇ ਕੋਲ ਆਣ ਕੇ ਰਹਿ ਪੈਂਦੇ ਆ। ਤੁਸੀਂ ਕਿਹਾ ਸੀ ਨਾ ਸਾਨੂੰ ਤਾਂ ਕੰਮ ਆ ਕੋਈ, ਵਿਆਹ ਦੀਆਂ ਬਾਤਾਂ ਪਾਉਣ ਡੈ ਪਏ ਸੀ। ਤੇ ਹੁਣ ਤੁਹਾਨੂੰ ਅਸੀਂ ਕੀ ਕਰੀਏ, ਜਿੱਥੇ ਮਰਜ਼ੀ ਰਹੋ, ਅਸੀਂ ਵੀ ਕਿਤੇ ਰਹਿਣ ਹੀ ਡਏ ਆ। ਕੁੜੀ ਵੀ ਸਾਡੇ ਨਾਲ ਵਾ ਤੇ ਲਵਲੀ ਛੁੱਟੀ ਕੱਟ ਕੇ ਚਲ ਗਿਆ ਵਾ, ਤਾਂ ਕਰਕੇ ਤੁਹਾਨੂੰ ਮਿਲ ਕੇ ਵੀ ਨਹੀਂ ਗਿਆ। ਤੇ ਕੀ ਪਤਾ ਮਾਸੀ ਨੇ ਮਿਲਣਾ ਵਾ ਕਿ ਨਹੀਂ ਮਿਲਣਾ, ਕਹਿਣਾ ਵਾ ਵੀ ਤੇਰੇ ਮਗਰ ਪੁਲਿਸ ਨਾ ਲੱਗੀ ਹੋਵੇ। ਕੋਈ ਨਹੀਂ, ਜਿੱਥੇ ਰਹਿਣਾ ਵਾ ਨਾ ਰਹੋ ਹੁਣ, ਮੇਰੇ ਕੋ ਨਾ ਇੱਕ ਰੁਪਈਏ ਦੀ ਆਸ ਨਾ ਰੱਖੋ ਵੀ ਮੇਰੀ ਭੈਣ ਮੇਰਾ ਸਾਥ ਦਊਗੀ। ਤੁਸੀਂ ਆਪਣੇ ਘਰ ਆ ਜੀ ਤੇ ਮੈਂ ਆਪਣੇ ਘਰ ਆ ਜੀ।
ਨੀ ਹਾਂ ਗੱਲ ਨਾ ਕਰ, ਇਹ ਕਿੱਦਾਂ ਦੀ ਗੱਲ ਆ? ਤੂੰ ਆਪਣੇ ਘਰ ਆਈ ਤੇ ਮੈਂ ਆਪਣੇ ਘਰ ਆ ਜੀ। ਤੇਰੇ ਵਾਸਤੇ ਮੈਂ ਇੰਨਾ ਕੁਝ ਕੀਤਾ ਤੇ ਤੂੰ ਕਿਹੜੀਆਂ ਰੁੱਖੀਆਂ ਰੁੱਖੀਆਂ ਗੱਲਾਂ ਕਰਨ ਡਈ ਆ? ਨਹੀਂ ਹੱਦ ਹੋ ਗਈ ਤੇਰੇ ਵਾਲੀ ਵੀ। ਜੇ ਮੈਂ ਕਹਿ ਦਿੱਤਾ ਵੀ ਵਿਆਹ ਆਇਆ ਕੁੜੀ ਦਾ ਤੇ ਕੰਮ ਵੱਲੋਂ ਹੀ ਕਿਹਾ ਸੀ, ਤੂੰ ਵੀ ਗੁੱਸਾ ਕਰਕੇ ਬਹਿ ਗਈ ਮੇਰਾ। ਭੈਣ ਭਰਾ ਦੀ ਗੱਲ ਸਮਝੀ ਹੁੰਦੀ ਆ। ਮੈਂ ਤਾਂ ਝੱਟ ਆ ਜਾਣਾ ਸੀ, ਅੱਗੇ ਤੇਰੇ ਇੱਕ ਫੋਨ ਤੇ ਆ ਜਾਂਦੀ ਹਾਂ ਤੇ ਹੁਣ ਨਾ ਆਉਂਦੀ ਮੈਂ। ਚੰਗਾ ਚੰਗਾ, ਜੇ ਇਹ ਗੱਲ ਆ ਨਾ ਤੇ ਫਿਰ ਇਦਾਂ ਹੀ ਸਹੀ। ਮੈਂ ਤੈਨੂੰ ਤਾਂ ਫੋਨ ਕੀਤਾ ਸੀ, ਤੇਰੇ ਲਾਗੇ ਆ ਜਾਣੀ ਆ ਤੇ ਕੋਈ ਨਾ ਕੋਈ ਹੱਲ ਕੱਢ ਲਾਂਗੇ ਬਚਣ ਦਾ।
ਨਾ ਨਾ ਭੈਣ ਜੀ, ਮੈਨੂੰ ਬਹੁਤੀਆਂ ਸਲਾਹਾਂ ਨਾ ਦਿਓ। ਹੁਣ ਨਾ ਤੁਹਾਡਾ ਰਾਹ ਵੱਖਰਾ ਤੇ ਸਾਡਾ ਰਾਹ ਵੱਖਰਾ ਵਾ। ਪਰ ਇੱਕ ਸਲਾਹ ਫੇਰ ਵੀ ਤੁਹਾਨੂੰ ਮੈਂ ਦਿੰਨੀ ਆ, ਭੈਣ ਵਾ ਫੇਰ ਵੀ ਦੁੱਖ ਆ ਜਾਂਦਾ ਵਾ, ਆਪਣਾ ਨਾ ਨੰਬਰ ਚੇਂਜ ਕਰ ਲਓ, ਆਹ ਨੰਬਰ ਨੇ ਤੁਹਾਨੂੰ ਕਿਤੇ ਫਸਾ ਦੇਣਾ ਜੇ। ਠੀਕ ਆ, ਰੱਖਦੀ ਫੋਨ।
ਰਮਨ, ਰਮਨ, ਇਹ ਗੱਲ ਤਾਂ ਸੁਣ ਲਾ। ਫੋਨ ਕੱਟ ਗਈ ਜੇ।
ਚੱਲ ਕੋਈ ਗੱਲ ਨਹੀਂ।
ਨਾਲੇ ਮੇਰੀ ਗੱਲ ਸੁਣੋ, ਕਹਿਣ ਡਈ ਸੀ ਵੀ ਆਪਣੇ ਫੋਨਾਂ ਦੇ ਨੰਬਰ ਚੇਂਜ ਕਰ ਲਓ, ਇਹ ਕੀ ਗੱਲ ਹੋਈ?
ਉਹ ਨੰਬਰ ਟਰੇਸ ਹੋ ਜਾਂਦਾ ਜਿਹੜਾ ਤੇਰਾ ਪਹਿਲਾ ਨੰਬਰ ਵਾ ਨਾ, ਹੋ ਸਕਦਾ ਕਿਸੇ ਨੇ ਨੰਬਰ ਲਿਖਾਤਾ ਹੋਵੇ ਤੇ ਇਸ ਕਰਕੇ ਕਹਿੰਦੀ ਹੋਣੀ ਵੀ ਨੰਬਰ ਹੀ ਬਦਲ ਲਓ।
ਹਾਂ,
ਕੋਈ ਗੱਲ ਨਹੀਂ, ਉਹਦਾ ਵੀ ਕਰ ਲਾਂਗੇ ਹੱਲ।
ਮੈਨੂੰ ਨਹੀਂ ਹੁਣ ਪਤਾ ਕੀ ਕਰਨਾ ਤੇ ਕੀ ਨਹੀਂ। ਆ ਜੋ ਕੋਈ ਵੀ ਤੁਹਾਨੂੰ ਠੀਕ ਲੱਗਦਾ ਨਾ ਕਰੋ, ਜੇ ਤਾਂ ਨੰਬਰ ਚੇਂਜ ਕਰਨਾ ਕਰ ਲਓ। ਬਸ ਇਹ ਆ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਅਸੀਂ ਇੱਥੇ ਆ।
ਉਹ ਕੋਈ ਗੱਲ ਨਹੀਂ, ਇਹਨਾਂ ਦਾ ਪਤਾ ਲੱਗ ਗਿਆ ਨਾ ਵੀ ਕੀ ਆ, ਬਸ ਅਸੀਂ ਕਰਨੇ ਆਪਣਾ ਹੱਲ ਪੇ। ਠੀਕ ਹੈ ਨਾ? ਵੇਖ ਲਿਆ ਨਾ, ਉਦੋਂ ਬੜਾ ਕਰਦੀ ਹਾਂ ਮੇਰੀ ਭੈਣ ਆ, ਹੁਣ ਵੇਖ ਲਾ ਫਸਾਤਾ ਹੀ ਨਾਲ। ਕਰ ਲਾਂਗੇ ਹੱਲ ਆਪੇ ਹੀ, ਰਹਿਣ ਦੇ ਹੁਣ ਜਿੱਥੇ ਹੈਗੇ ਆ।
ਆਏ ਹਾਏ, ਮੈਨੂੰ ਕੀ ਪਤਾ ਸੀ ਆ ਵੀ ਦਿਨ ਵੇਖਣੇ ਪੈਣੇ ਸੀ। ਇੰਨਾ ਸੋਹਣਾ ਘਰ ਛੱਡ ਕੇ ਤੇ ਹੁਣ ਬੰਬੀ ਤੇ ਰਹਿਣ ਡਏ ਆ। ਸਿਆਣੇ ਸੱਚ ਹੀ ਕਹਿੰਦੇ ਹੁੰਦੇ ਆ, ਮਾੜੇ ਕੰਮ ਦਾ ਮਾੜਾ ਨਤੀਜਾ।
ਤੇ ਇਦਾਂ ਹੀ ਹੋਣੀ ਆ।
ਕੰਮ ਤਾਂ ਮਾੜਾ ਹੀ ਕੀਤਾ ਸੀ।
ਬਥੇਰਾ ਰੋਕਿਆ ਸੀ ਤੈਨੂੰ, ਉਹਦਾ ਪਰ ਮੰਨਦੀ ਹਾਂ।
ਕੀ ਕਹਿੰਦੇ ਮੰਮੀ ਹੁਣ?
ਕਹਿਣਾ ਕੀ ਆ, ਹੁਣ ਆਪ ਵੀ ਘਰੋਂ ਨਿਕਲੇ ਆ, ਕਿਤੇ ਲੁੱਕ ਕੇ ਰਹਿਣ ਡਏ ਆ। ਹੁਣ ਡਰੀ ਓ, ਇਹਦਾ ਇਰਾਦਾ ਇਹ ਆ ਵੀ ਰਮਨ ਹਾਂ ਕਰਦੇ ਤੇ ਮੈਂ ਇਹਨਾਂ ਕੋਲ ਚਲ ਜਾਂਦੀ ਆ।
ਉਦੋਂ ਮਾਸੀ ਸਾਡਾ ਸਾਥ ਦੇ ਦਿੰਦੇ ਤੇ ਅਸੀਂ ਵੀ ਹੁਣ ਉਹਨਾਂ ਦਾ ਸਾਥ ਦਿੰਦੇ।
ਕੋਈ ਗੱਲ ਨਹੀਂ, ਰਹਿਣ ਦੇ, ਜਿੱਥੇ ਜਾਂਦੀ ਆ ਨਾ ਜਾਵੇ।
ਚੰਗਾ ਹੈ ਤੁਸੀਂ ਮੰਮੀ ਨਹੀਂ ਦੱਸਿਆ ਉਹਨਾਂ ਨੂੰ ਕੁਝ ਵੀ।
ਨਹੀਂ, ਮੈਂ ਕਾਹਨੂੰ ਦੱਸਣਾ ਸੀਗਾ, ਮੈਨੂੰ ਤਾਂ ਡਰ ਲੱਗਣ ਡਿਆ ਵਾ ਕਿਤੇ ਇਹ ਨਾ ਹੋਵੇ ਸਾਨੂੰ ਫਸਾ ਕੇ ਆਪ ਬਚ ਤਾਂ ਕਰਕੇ।
ਤੇ ਮੰਮੀ ਤੁਸੀਂ ਨੰਬਰ ਦੀ ਸਲਾਹ ਕਿਉਂ ਦਿੱਤੀ? ਰਹਿਣ ਤੋਂ ਫਸਦੇ ਆ ਤੇ।
ਪਰ ਜੇ ਫਸੇ ਨਾ, ਇਹਨੇ ਸਾਨੂੰ ਵੀ ਨਾਲ ਫਸਾਉਣਾ ਈ।
ਤੇ ਅਸੀਂ ਕਿਹੜਾ ਦੱਸਿਆ ਵਾ ਕਿ ਅਸੀਂ ਕਿੱਥੇ ਰਹਿਣ ਡੇ ਆ, ਏਦਾਂ ਕਿੱਦਾਂ ਫਸਾ ਦੇਣਗੇ?
ਨਹੀਂ, ਏਦਾਂ ਫੋਨ ਫਾਨ ਕਰ ਦੂ ਫੇਰ।
ਚਲੋ ਕੋਈ ਗੱਲ ਨਹੀਂ, ਜੋ ਹੋਊਗਾ ਨਾ ਵੇਖੀ ਜਾਊਗੀ ਫਿਰ।
ਬੋਲਦੇ ਨਹੀਂ ਤੁਸੀਂ?
ਹੂੰ
ਬਲਜੀਤ ਭਾਜੀ ਵੱਲ ਗਏ ਸੀ ਤੇ ਸਿੱਧਾ ਇੱਧਰ ਹੀ ਆ ਗਏ, ਘਰ ਨਹੀਂ ਆਏ?
ਉਹ ਗਿਆ ਤਾਂ ਹੈਗਾ ਸੀ ਮੈਂ, ਮੁੜ ਕੇ ਇੱਧਰ ਨੂੰ ਹੀ ਆ ਗਿਆ ਹਵੇਲੀ 'ਚ। ਉਦਾਂ ਇੱਥੇ ਆ ਕੇ ਖਲੋ ਗਿਆ ਘੜੀ।
ਦੱਸਿਆ ਨਹੀਂ ਕੁਛ?
ਦੱਸਣਾ ਕੀ ਸੀਗਾ, ਪਤਾ ਤੇ ਅਜੇ ਬਲਜੀਤ ਭਾਈ ਨੂੰ ਵੀ ਨਹੀਂ ਲੱਗਾ ਕੁਛ। ਕਹਿੰਦੇ ਉਦਾਂ ਮੈਂ ਫੋਨ ਫਾਨ ਕਰਨ ਡਿਆ ਵਾਂ ਵੀ ਇਹ ਨਾ ਹੋਵੇ ਵੀ ਪ੍ਰਸ਼ਾਸਨ ਦੇ ਉੱਤੇ ਪ੍ਰਭਾਵ ਪਾ ਕੇ ਤੇ ਅਗਲੇ ਬਚ ਜਾਣ। ਉਹ ਤੇ ਆਪਣੇ ਵੱਲੋਂ ਪੂਰੀ ਵਾਹ ਲਾਉਣ ਡੇ ਆ ਤੇ ਕਹਿੰਦੇ ਸੀ ਵੀ ਜੇ ਸਾਨੂੰ ਅੱਜ ਕੱਲ੍ਹ 'ਚ ਨਾ ਨਾ ਕੋਈ ਨਤੀਜਾ ਲੱਭਾ ਮਿਲਦਾ ਤੇ ਅਸੀਂ ਜੇ ਨਹੀਂ ਹੋਇਆ ਤਾਂ ਅਸੀਂ ਐਸਐਸਪੀ ਦੇ ਪੇਸ਼ ਹੋ ਜਾਣਾ। ਫਿਰ ਕਹਿੰਦੇ ਇਹਨਾਂ ਦੇ ਸਿਰ ਤੇ ਨਹੀਂ ਰਹਿਣਾ, ਠੀਕ ਆ, ਕਿਉਂਕਿ ਇਹਨਾਂ ਨਾਲ ਤੇ ਅੱਗੇ ਗੱਲਬਾਤ ਇਹਨਾਂ ਦੀ ਚੱਲਣ ਦੀ ਸੀਗੀ ਹਨਾ ਉਹਦੇ ਸੱਸ ਸਹੁਰੇ ਦੀ।
ਹੂੰ ਹੂੰ
ਤੇ ਜੇ ਮੰਨ ਲਓ ਇਹਨਾਂ ਨੂੰ ਫੇਰ ਉਹਨਾਂ ਪੈਸੇ ਪੂਸੇ ਦਿੱਤੇ ਹੋਏ ਤੇ ਤੁਹਾਨੂੰ ਪਤਾ ਵਾ ਫਿਰ ਗੱਲ ਉਹੋ ਜਿਹੀ ਨਹੀਂ ਬਣਦੀ ਹਨਾ।
ਹੂੰ।
ਤੇ ਇਹ ਆ ਵੀ ਉਹ ਕਹਿੰਦੇ ਸੀ ਅਸੀਂ ਕੋਈ ਗੱਲ ਨਹੀਂ, ਅਸੀਂ ਐਸਐਸਪੀ ਦੇ ਪੇਸ਼ ਹੋਵਾਂਗੇ ਜਾ ਕੇ। ਮੈਂ ਕਿਹਾ ਤੁਸੀਂ ਜਿੱਥੇ ਕਹੋ, ਅਸੀਂ ਜੇ ਤੁਹਾਡੇ ਨਾਲ ਨਾ ਤੁਰੀਏ ਤਾਂ ਸਾਨੂੰ ਕਹਿਓ। ਮੈਂ ਕਿਹਾ ਅਸੀਂ ਤਾਂ ਚਾਹੁੰਦੇ ਆ ਵੀ ਸਾਡੀ ਕੁੜੀ ਨੂੰ ਇਨਸਾਫ ਮਿਲੇ। ਚੱਲ ਇਹ ਆ ਵੀ ਵਿਚਾਰੀ ਸਾਨੂੰ ਜੇ ਕਿਤੇ ਵੇਖਦੀ ਹੋਊਗੀ, ਇਹ ਤੇ ਕਹੂਗੀ ਵੀ ਮੈਨੂੰ ਇਨਸਾਫ ਦਵਾਇਆ, ਆਪ ਤੇ ਹੋ ਗਏ ਘਰੋਂ ਭਗੌੜੇ। ਤੇ ਹੁਣ ਇਹ ਆ ਵੀ ਕੋਈ ਗੱਲ ਨਹੀਂ, ਉੱਦਾਂ ਕਹਿੰਦੇ ਵੀ ਟਰੇਸ ਟਰੂਸ ਕਰਾਂਗੇ ਆਪਾਂ ਉਹਨਾਂ ਦੇ ਫੋਨ, ਲੋਕੇਸ਼ਨਾਂ ਵੇਖਾਂਗੇ ਵੀ ਕਿੱਥੋਂ ਦੀਆਂ ਆਉਂਦੀਆਂ, ਤੇ ਫੇਰ ਕਹਿੰਦੇ ਕੁਝ ਦੱਸਾਂਗੇ ਤੁਹਾਨੂੰ।
ਕੋਈ ਗੱਲ ਨਹੀਂ, ਤੁਸੀਂ ਫਿਕਰ ਕਿਉਂ ਕਰਨ ਦੇ ਜੇ? ਜੇ ਬਲਜੀਤ ਭਾਜੀ ਨੇ ਕਿਹਾ ਵਾ ਨਾ, ਸਾਰਾ ਕੁਝ ਸੈੱਟ ਹੋ ਜਾਣਾ ਵਾ। ਬਾਕੀ ਰਹੀ ਗੱਲ ਫੋਨ ਦੀ, ਕਿਤੋਂ ਨਾ ਕਿਤੋਂ ਤੇ ਇਹ ਲੱਭ ਹੀ ਜਾਣੇ ਆ। ਕਿੰਨਾ ਕੁ ਚਿਰ ਘਰੋਂ ਭੱਜਦੇ ਰਹਿਣਗੇ? ਜੇ ਇਹ ਘਰੋਂ ਭੱਜੇ ਆ ਤੇ ਕੀ ਗੱਲ ਬਾਹਰ ਖਾਣ ਪੀਣ ਦੀ ਲੋੜ ਨਹੀਂ ਹੈਗੀ? ਸਾਰੀਆਂ ਚੀਜ਼ਾਂ ਦੀ ਲੋੜ ਵਾ, ਕਦੇ ਤੇ ਘਰ ਆਉਣਾ ਹੀ ਆ। ਐਵੇਂ ਬਹੁਤੀ ਫਿਕਰ ਨਾ ਕਰੀ ਜਾਓ। ਰੁਪਿੰਦਰ ਨੂੰ ਵੀ ਪਤਾ ਵਾ ਵੀ ਅਸੀਂ ਜਿੱਥੇ ਵੀ ਹੈਗੇ ਆ ਨਾ, ਉਹਨੂੰ ਇਨਸਾਫ ਡਏ ਆ ਦਿਵਾਉਣ। ਕੋਈ ਗੱਲ ਨਹੀਂ, ਉਹ ਵੇਖਦੀ ਹੋਣੀ ਆ। ਤੇ ਰੁਪਿੰਦਰ ਨੂੰ ਵੀ ਇਹ ਗੱਲ ਪਤਾ ਹੋਣੀ ਆ ਵੀ ਅਸੀਂ ਜਿੰਨੇ ਜੋਗੇ ਵੀ ਹੈਗੇ ਆ ਨਾ, ਇਨਸਾਫ ਦਿਵਾਉਣ ਦੀ ਉਹਨੂੰ ਕੋਸ਼ਿਸ਼ ਪੂਰੀ ਡਏ ਆ ਕਰਨ। ਤੁਸੀਂ ਐਵੇਂ ਫਿਕਰ ਨਾ ਕਰੀ ਜਾਓ, ਮੈਨੂੰ ਤੇ ਲੱਗਦਾ ਸੋਚ ਸੋਚ ਕੇ ਤੁਸੀਂ ਬਿਮਾਰ ਹੋ ਜਾਣਾ ਆ।
ਮੰਮੀ ਕਿੱਥੇ, ਘਰੇ ਹੀ ਆ?
ਹਾਂਜੀ, ਘਰੇ ਹੀ ਨੇ।
ਮੇਰਾ ਤਾਂ ਉਹਨਾਂ ਨਾਲ ਵੀ ਥੋੜ੍ਹੀ ਬਹੁਤੀ ਗੱਲ ਕਰ ਲੈਂਦੇ ਆ, ਕਿਉਂ ਮੈਨੂੰ ਪੁੱਛਣ ਡੇ ਸੀ ਕੱਲ੍ਹ ਵੀ, ਅੱਜ ਸਵੇਰੇ ਪੁੱਛਣ ਡੇ ਸੀ ਵੀ ਕਿੱਥੇ ਚੱਲਿਆ ਪੁੱਤ, ਕੁਛ ਲੱਗਾ ਪਤਾ, ਲੱਭੇ ਕਿ ਨਹੀਂ ਅਜੇ?
ਹੂੰ ਹੂੰ ਹੂੰ
ਤੇ ਮੈਂ ਕਿਹਾ ਚੱਲ ਉਹਨਾਂ ਨੂੰ ਬਿਠਾ ਕੇ ਸਮਝਾ ਦਿੰਦਾ ਇੱਕ ਵਾਰੀ ਵੀ ਅਸੀਂ ਡਏ ਕੋਸ਼ਿਸ਼ ਕਰਨ, ਤੇ ਫਿਰ ਇੱਦਾਂ ਸਿਆਣੇ ਬੰਦੇ ਦੇ ਨਾ ਮਨ 'ਚ ਟੈਨਸ਼ਨ ਨਹੀਂ ਰਹਿੰਦੀ ਕੋਈ ਵੀ, ਹਨਾ।
ਤੁਸੀਂ ਗੱਲ ਕਰੋਗੇ ਨਾ, ਫਿਰ ਉਹਨਾਂ ਨੂੰ ਵੱਧ ਹੌਸਲਾ ਹੋ ਜਾਂਦਾ। ਜੇ ਤੁਸੀਂ ਗੱਲ ਨੂੰ ਟਾਲ ਦਿੰਦੇ ਜੇ ਨਾ, ਫਿਰ ਉਹ ਜ਼ਿਆਦਾ ਟੈਨਸ਼ਨ ਲੈਂਦੇ ਆ, ਫਿਰ ਮੈਨੂੰ ਵੀ ਪੁੱਛਦੇ ਆ ਬਾਰ-ਬਾਰ।
ਨਹੀਂ ਕੋਈ ਨਹੀਂ ਮੈਂ ਹੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜੀ ਇਹ ਲੋਕੇਸ਼ਨ ਇਹਨਾਂ ਦੀ ਵੱਖਰੇ ਵੱਖਰੇ ਥਾਵਾਂ ਦੀ ਆਉਂਦੀ ਆ, ਇਹ ਕਿੱਦਾਂ ਆਉਂਦੀ ਆ?
ਜੋਬਨ ਆਖਣ ਡਿਆ ਸੀ ਮੈਂ ਬਲਜੀਤ ਵੱਲ ਜਾਣਾ ਵਾ, ਪਤਾ ਨਹੀਂ ਵੀ ਗਿਆ ਵਾ ਕਿ ਨਹੀਂ। ਆਉਂਦਾ ਵਾ ਤੇ ਪੁੱਛਣੀ ਉਹਨੂੰ।
ਬੈਠੇ ਭਾਜੀ?
ਆਹੋ ਪੁੱਤ ਬੈਠੇ।
ਹੋਰ?
ਹਾਂ ਠੀਕ ਠਾਕ ਆ।
ਅੰਦਰ ਘੜੀ ਰਮਾਨ ਕਰ ਲੈਣਾ ਸੀਗਾ, ਤੁਸੀਂ ਬਾਹਰ ਕਾਹਨੂੰ ਬਹਿ ਗਏ?
ਚੱਲ ਉਦਾਂ ਹੀ ਬਹਿ ਗਈ ਮੈਂ ਘੜੀ।
ਠੀਕ ਆ।
ਹਾਂ ਪੁੱਤ ਗਿਆ ਸੀ ਬਲਜੀਤ ਵੱਲ?
ਮੈਂ ਗਿਆ ਸੀਗਾ।
ਅੱਛਾ, ਕੀ ਆਂਦਾ?
ਕਹਿੰਦੇ ਸੀਗੇ ਵੀ ਤੁਸੀਂ ਬਿਲਕੁਲ ਫਿਕਰ ਨਾ ਕਰੋ, ਜੇ ਸਾਡੀ ਮੰਨ ਲਓ ਇੱਥੇ ਗੱਲ ਨਹੀਂ ਨਾ ਬਣੀ ਥਾਣੇ 'ਚ, ਤੇ ਕਹਿੰਦੇ ਸੀ ਵੀ ਫਿਰ ਅਸੀਂ ਉੱਪਰਲੇ ਦਫ਼ਤਰ ਜਾਵਾਂਗੇ ਜਾਂ ਐਸਐਸਪੀ ਕੋਲ ਜਾਵਾਂਗੇ ਜਾਂ ਕਿਸੇ ਵੱਡੇ ਦਫ- ਅਫਸਰ ਨੂੰ ਕਵਾਂਗੇ ਵੀ ਸਾਡੀ ਸੁਣਵਾਈ ਨਹੀਂ ਹੋਣ ਡਈ। ਤੇ ਕਹਿੰਦੇ ਸੀ ਵੀ ਤੁਸੀਂ ਫਿਕਰ ਨਾ ਕਰੋ, ਅਸੀਂ ਕੋਈ ਨਾ ਕੋਈ ਹੱਲ ਲੱਭ ਲੈਣਾ ਵਾ।
ਠੀਕ
ਨੰਬਰ ਜਿਹੜੇ ਉਹਨਾਂ ਦੇ ਸੀ ਨਾ, ਉਹ ਨੰਬਰ ਬੰਦ ਨੇ, ਤਾਂ ਕਰਕੇ ਫੋਨ ਟਰੇਸ ਨਹੀਂ ਹੋਣ ਡਿਆ।
ਠੀਕ ਹੈ।
ਤੇ ਜੇ ਹੁੰਦਾ ਵਾ ਕਦੀ ਕਿਸੇ ਪਿੰਡ ਦਾ, ਕਦੀ ਕਿਸੇ ਸ਼ਹਿਰ ਦਾ, ਵੱਖਰੇ ਵੱਖਰੇ ਥਾਵਾਂ ਤੇ, ਮੈਨੂੰ ਲੱਗਦਾ ਉਹ ਟਿਕ ਕੇ ਬਹਿਣ ਹੀ ਨਹੀਂ ਡੇ, ਤਾਂ ਉਹ ਤੇ ਪੁਲਿਸ ਦੇ ਕਾਬੂ ਨਹੀਂ ਆਉਂਦੇ। ਨਹੀਂ ਤੇ ਹੁਣ ਤੱਕ ਤੁਹਾਨੂੰ ਪਤਾ ਪੁਲਿਸ ਛੱਡਦੀ ਆ।
ਪਤਾ ਪਤਾ ਨਹੀਂ ਵੀ ਕਿੱਥੇ ਚਲ ਗਏ ਨੇ।
ਇਹੋ ਗੱਲ ਦੀ ਤੇ ਮੰਮੀ ਸਮਝ ਨਹੀਂ ਆਉਂਦੀ।
ਕੀ ਪਤਾ ਰਿਸ਼ਤੇਦਾਰਾਂ ਦੇ ਕਿਸੇ ਦੇ ਚਲ ਗਏ ਆ, ਚਾਹੇ ਕਿੱਥੇ ਚਲ ਗਏ ਆ, ਹੁਣ ਪਤਾ ਵੀ ਨਹੀਂ ਲੱਗਣ ਡਿਆ।
ਅਸਲ 'ਚ ਨਾ ਇੱਕ ਥਾਂ ਤੇ ਟਿਕ ਕੇ ਬਹਿਣ ਨਹੀਂ ਡੇ, ਕਦੀ ਕਿਤੇ ਚਲ ਜਾਂਦੇ, ਕਦੀ ਕਿਤੇ ਚਲ ਜਾਂਦੇ।
ਹੂੰ।
ਉਹਨਾਂ ਨੂੰ ਇਹ ਆ ਵੀ ਜੇ ਅਸੀਂ ਬਹਿ ਗਏ ਨਾ ਇੱਕ ਥਾਂ ਤੇ, ਤੇ ਅਸੀਂ ਫੜੇ ਜਾਣਾ।
ਆਹੋ, ਮੇਰੀ ਕੁੜੀ ਦੀ ਕਿਸਮਤ ਮਾੜੀ ਵਿਚਾਰੀ ਦੀ, ਮੇਰੀ ਧੀ ਦੀ ਕਿਸਮਤ ਮਾੜੀ। ਕਿਤੇ ਚਲੋ ਇਨਸਾਫ ਮਿਲ ਜਾਂਦਾ ਧੀ ਮੇਰੀ ਨੂੰ। ਪੁੱਤ ਮੇਰਾ ਬੈਠੀ ਨਾ ਮਗਰ ਪਿਆ ਹੀ ਰਹੀਂ ਤੂੰ।
ਨਹੀਂ ਨਹੀਂ ਮੰਮੀ, ਅਸੀਂ ਤੇ ਮੈਂ ਤੇ ਇੱਕ ਮਿੰਟ ਵੀ ਚੈਨ ਨਹੀਂ ਕਰਨ ਡਿਆ।
ਹਾਂ
ਮੈਂ ਤਾਂ ਸਗੋਂ ਦਲਜੀਤ ਨਾਲ ਵੀ ਗੱਲ ਕੀਤੀ ਸੀ, ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਤੁਹਾਡੇ ਕੋਲ ਆਉਣਾ ਵਾ ਸ਼ਾਮਾਂ ਤੱਕ, ਅਸੀਂ ਆਪਣੇ ਤੌਰ ਤੇ ਜਾ ਕੇ ਪਤਾ ਕਰਕੇ ਆਉਂਦੇ ਹਾਂ।
ਠੀਕ ਆ।
ਕਹਿੰਦੇ ਜਿਹੜੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਮੈਨੂੰ ਸਾਰਿਆਂ ਦਾ ਪਤਾ, ਉਹਨਾਂ ਦੇ ਘਰਾਂ ਦੇ ਲਾਗੋਂ ਪਤਾ ਕਰਨੇ ਆ, ਉਹਨਾਂ ਦੇ ਆਪਣੇ ਘਰ ਲਾਗੋਂ ਪਤਾ ਕਰਨੇ ਆ। ਤੇ ਮੈਂ ਸੋਚਣਾ ਸੀ ਮੈਂ ਇਕੱਲਾ ਨਹੀਂ ਗਾ ਜਾਂਦਾ, ਚੱਲ ਦਲਜੀਤ ਨੂੰ ਨਾਲ ਲੈ ਕੇ ਜਾਊਂਗਾ।
ਠੀਕ।
ਹੁਣ ਜਿੰਨੇ ਜੋਗੇ ਜਿਹੜਾ ਬੰਦਾ ਜਿੰਨੇ ਜੋਗਾ ਹੈਗਾ ਨਾ, ਸਾਰੇ ਦੌੜ ਲਾਉਂਦੇ ਆ ਹਨਾ, ਸਾਰੇ ਕਹਿੰਦੇ ਆ ਵੀ ਚਲੋ ਜਿਹੜੀ ਗੱਲ ਗਲਤ ਵਾ ਉਹਨੂੰ ਗਲਤ ਕਹਿਣਾ ਚਾਹੀਦਾ ਵਾ ਹਨਾ।
ਆਹ ਸਾਰੇ ਭੱਜੇ ਫਿਰਨ ਡੇ। ਹਾਂ। ਹੂੰ।
ਤੇ ਸਾਰੇ ਇਹੋ ਗੱਲ ਕਹਿੰਦੇ, ਬਲਜੀਤ ਭਾਜੀ ਵੀ ਡਏ ਸੀ ਅੱਜ ਬੜੀ ਨਿੰਦਾ ਕਰਨ, ਕਹਿੰਦੇ ਵੀ ਬੜਾ ਮਾੜਾ ਕੰਮ ਹੋਇਆ ਵਾ, ਇਦਾਂ ਹੋਣਾ ਨਹੀਂ ਚਾਹੀਦਾ।
ਹੂੰ।
ਮੈਂ ਕਿਹਾ ਭਾਜੀ ਹੋਣਾ ਤਾਂ ਨਹੀਂ ਚਾਹੀਦਾ, ਪਰ ਚਲੋ ਜੇ ਅਜੇ ਵੀ ਅਸੀਂ ਉਹਨਾਂ ਨੂੰ ਸਜ਼ਾ ਦਵਾ ਸਕੀਏ ਤੇ ਅਸੀਂ ਸੋਚਾਂਗੇ ਵੀ ਆਪਣੀ ਕੁੜੀ ਦਾ ਅਸੀਂ ਇਨਸਾਫ ਜਿਹੜਾ ਲਿਆ ਹਨਾ।
ਆਹੋ। ਇਹਨਾਂ ਨੂੰ ਪਤਾ ਕਿੱਥੋਂ ਲੱਗ ਗਿਆ, ਝਟਪਟ ਹੀ ਦੌੜ ਗਏ ਘਰੋਂ।
ਪਤਾ ਅੰਮੀ ਵਿੱਚੋਂ ਦੱਸ ਦਿੰਦੇ ਆ ਲੋਕੀ, ਡਾਕਟਰ ਵਿੱਚੋਂ ਕਈ ਇਹੋ ਜਿਹੇ ਹੁੰਦੇ ਆ, ਕਈ ਪੁਲਿਸ ਵਾਲੇ ਇਹੋ ਜਿਹੇ ਹੁੰਦੇ ਆ ਹਨਾ।
ਹੂੰ। ਹਾਂ।
ਹੁਣ ਸਾਰੀ ਦੁਨੀਆ ਸੱਚੀ ਨਹੀਂ ਤੇ ਸਾਰੀ ਦੁਨੀਆ ਝੂਠੀ ਵੀ ਨਹੀਂ।
ਠੀਕ ਆ।
ਹੁਣ ਜੇ ਮੰਨ ਲਓ ਕੋਈ ਕਿਸੇ ਨੇ ਉਹਨਾਂ ਦੀ ਮਦਦ ਕੀਤੀ ਤੇ ਕਈ ਲੋਕ ਸਾਡੇ ਨਾਲ ਵੀ ਨੇ, ਸੱਚ ਦਾ ਵੀ ਸਾਥ ਦੇਣ ਡੇ ਲੋਕ ਹਨਾ।
ਹੂੰ। ਆਹੋ ਦੇਣ ਡੇ ਨੇ ਸੱਸ ਦਾ।
ਤੇ ਇਹ ਆ ਵੀ ਚਲੋ ਮਹਾਰਾਜ ਕਿਰਪਾ ਕਰਨ ਤੇ ਸਾਰੇ ਕੰਮ ਵਧੀਆ ਹੋ ਜਾਣ, ਅਸੀਂ ਤੇ ਇਹੋ ਮਹਾਰਾਜ ਅੱਗੇ ਅਰਦਾਸ ਕਰਨੇ ਹਨਾ।
ਮੈਂ ਤੇ ਰੱਬ ਗੜੀ ਇਹੋ ਅਰਦਾਸ ਕਰਨੀ ਆ, ਰੱਬਾ ਮੇਰੀ ਧੀ ਨੂੰ ਇਨਸਾਫ ਮਿਲ ਜੇ।